ਥੱਲੋਂ ਨਲਾਂ ਨੂਲਾਂ ਦਾ ਬਾਹਲਾ ਸਾਫ਼ ਆ, ਨਲਾਂ ਦਾ ਪੂਰਾ ਸਾਫ਼ ਆ ਗਿਆ, ਚਾਰੇ ਪੈਰ ਚਿੱਟੇ। ਲੈ ਵੀ ਪਿੱਥੋਂ ਵਾਲੇ ਕਹਿੰਦੇ ਨਾ, ਜੇ ਕਿਸੇ ਦੀ ਮੱਝ ਨਵੇਂ ਦੁੱਧ ਹੋਣ ਕੰਨਿਓ ਨਹੀਂ ਰਹਿਣ ਦਿੰਦੇ, ਅਗਲੇ ਦੇ ਘਰੇ ਗੱਡੀ ਤੇ ਚੜਾ ਕੇ ਝੋਟਾ ਲੈ ਜਾਂਗੇ ਆਪਾਂ ਕਿ ਨਹੀਂ ਮਿੱਤਰੋ ਨਾ। ਅੱਜ ਆਪਾਂ ਬਾਈ ਮਨਦੀਪ ਕੋਲੇ ਪਹੁੰਚੇ ਹੋਏ ਆ। ਬਾਈ ਮਨਦੀਪ ਕੋਲੇ ਇੱਕ ਨੀਲੀ ਰਾਵੀ ਦਾ ਝੋਟਾ, ਪਿੰਡ ਆ ਗਿਆ ਬਾਈ ਦਾ ਪਿੱਥੋਂ, ਤੇ ਪਿੱਥੋਂ ਪਿੰਡ ਨੇੜੇ ਰਾਮਪੁਰੇ ਦੇ ਰਹਿ ਜਾਂਦਾ। ਬਾਈ ਮਨਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ?
ਪੂਰੇ ਵਧੀਆ ਬਾਈ, ਮਾਲਕ ਦੀ ਕਿਰਪਾ।
ਯਾਰ ਮਨਦੀਪ, ਜਿਹੜਾ ਤੈਂ ਇੱਕ ਕੰਮ ਕੀਤਾ ਹਨਾ, ਵੀ ਇਹ ਝੋਟੇ ਤੇਰੇ ਕੋਲੇ ਕਾਲੇ ਵੀ ਐ?
ਹਾਂਜੀ। ਚਾਰ ਆ ਬਾਈ ਆਪਣੇ ਕੋਲੇ।
ਕਿਹੜੇ ਕਿਹੜੇ ਆ?
ਦੋ ਮੋਹਰਾ ਚ ਹੈ, ਦੋ ਨੀਲੀ ਰਾਵੀ ਚ ਹੈ। ਇੱਕ ਬੂਰਾ ਨੀਲੀ ਰਾਵੀ ਹੈ ਤੇ ਇੱਕ ਇਹ ਹੈ ਕਾਲਾ।
ਠੀਕ ਹੈ।
ਹਾਂਜੀ ਹਾਂ।
ਤੇ ਜੇ ਇਹ ਝੋਟੇ ਦੇ ਰਿਕਾਰਡ ਦੀ ਗੱਲ ਕਰੀਏ, ਕੀ ਰਿਕਾਰਡ ਦਾ ਝੋਟਾ ਹੈ?
ਇਹਦਾ ਸਾਢੇ ਸਤਾਰਾਂ ਕਿਲੋ ਮਾਂ ਦੁੱਧ ਹੈ ਜੀ।
ਪਿਓ ਇਹਦਾ?
ਇਹ ਸਟਾਰ ਦਾ ਜੀ ਡਾਇਰੈਕਟ।
ਅੱਛਾ, ਡਾਇਰੈਕਟ।
ਹਾਂਜੀ ਹਾਂਜੀ ਹਾਂ।
ਤੇ ਹੁਣ ਜਿਹੜਾ ਹੈਗਾ ਇਹ ਤੂੰ ਝੋਟਾ ਜਿਹੜਾ ਹੈਗਾ ਵੀ ਹੁਣ ਮੀਟਿੰਗ ਵਾਸਤੇ ਛੱਡੇਗਾ, ਕਿੰਨੀ ਫੀਸ ਫੂਸ ਰੱਖਤੀ?
ਹਾਂਜੀ ਹਾਂ, ਤਿਆਰ ਹੈ ਜੀ। ਫੀਸ ਇਹਦਾ ਹਜ਼ਾਰ ਰੁਪਇਆ ਘਰੇ ਰੱਖਿਆ ਜੀ ਆਪਾਂ।
ਠੀਕ ਹੈ।
ਬਾਕੀ ਜੇ ਕਿਸੇ ਕੋਲ ਸਹੂਲਤ ਨਹੀਂ ਆਉਣ ਦੀ ਹਨਾ, ਆਪਾਂ ਕੋਲ ਗੱਡੀ ਹੈਗੀ, ਆਪਾਂ ਘਰੇ ਵੀ ਲੈ ਜਾਣਾ ਅਗਲੇ ਦੇ, ਹੋਮ ਡਿਲੀਵਰੀ ਆਪਣੀ।
ਆਏ ਹਾਏ, ਆ ਜਰਾ ਕਹਿੰਦਾ ਹੋਮ ਡਿਲੀਵਰੀ ਆ।
ਹਾਂਜੀ ਹਾਂ। ਹਾਂਜੀ,
ਠੀਕ ਆ ਗੱਲ। ਬਾਈ ਦਾ ਪਿੰਡ ਪਿੱਥੋਂ ਨੇੜੇ ਰਾਮਪੁਰੇ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ। ਇਹ ਪਿੱਥੋਂ ਵਾਲੇ ਨਾ ਕਿਸੇ ਨਾ ਕਿਸੇ ਗੱਲ ਤੋਂ ਮਸ਼ਹੂਰ ਹੀ ਰਹਿੰਦੇ ਆ। ਪੱਟੂ ਆ ਝੋਟਾ ਵੀ ਚੈੱਕ ਕਰ ਲਓ ਜੀ, ਵੀ ਜਮਾ ਯਾਰ ਮੈਂ ਕਹਿੰਦਾ ਨਾ ਆ ਤਾਂ ਜਮਾ ਮੂੰਹ ਤੋਂ ਅੰਗਰੇਜ਼ਾਂ ਵਰਗਾ ਲੱਗਦਾ ਹਨਾ।
ਗੁਲਾਬੀ ਹੈ। ਹਾਂਜੀ ਹਾਂ।
ਲੈ ਕੇ ਚੱਲੀ ਕਰਾ, ਗੇੜਾ ਕਢਾ ਦੇ ਕਰਾ। ਇਹ ਆਹ ਦੇਖ ਲਓ ਹੁਣ ਤੁਸੀਂ ਝੋਟੇ ਦੀ ਕੁਆਲਿਟੀ ਚੈੱਕ ਕਰ ਲਓ।
ਆਇਆ ਪੁੱਤ।
ਬਾਕੀ ਨਾ ਥੱਲੋਂ ਨਲਾਂ ਨੂਲਾਂ ਦਾ ਬਾਹਲਾ ਸਾਫ਼ ਆ, ਨਲਾਂ ਦਾ ਪੂਰਾ ਸਾਫ਼ ਆ ਗਿਆ, ਚਾਰੇ ਪੈਰ ਚਿੱਟੇ। ਲੈ ਵੀ ਪਿੱਥੋਂ ਵਾਲੇ ਕਹਿੰਦੇ ਨਾ, ਜੇ ਕਿਸੇ ਦੀ ਮੱਝ ਨਵੇਂ ਦੁੱਧ ਹੋਣ ਕੰਨਿਓ ਨਹੀਂ ਰਹਿਣ ਦਿੰਦੇ, ਅਗਲੇ ਦੇ ਘਰੇ ਗੱਡੀ ਤੇ ਚੜਾ ਕੇ ਝੋਟਾ ਲੈ ਜਾਂਗੇ ਆਪਾਂ ਕਿ ਨਹੀਂ?
ਹਾਂਜੀ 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 ਹਾਂਜੀ।
ਆ ਜਾ ਫਿਰ। ਲੈ ਵੀ ਝੋਟਾ ਜਿਹੜਾ ਹੈਗਾ ਆਪਦੀ ਗੱਡੀ ਤੇ ਚੜਾ ਕੇ ਲੈ ਜਾਣਗੇ ਕਹਿੰਦੇ, ਤੇ ਅਗਲੇ ਦੀ ਮੱਝ ਜਿਹੜੀ ਹੈਗੀ ਆ ਉਹ ਨਵੇਂ ਦੁੱਧ ਹੋਣ ਕੰਨਿਓ ਨਹੀਂ ਰਹਿਣ ਦਿੰਦੇ। ਬਾਕੀ ਕਿਵੇਂ ਲੱਗੀ ਇਹ ਸਕੀਮ ਦੱਸਿਓ ਜ਼ਰੂਰ। ਝੋਟੇ ਵੀ ਜਿਹੜੇ ਹੈਗੇ ਬਾਈ ਕੋਲੇ ਚਾਰ ਆ ਮਿੱਤਰੋ, ਠੀਕ ਹੈ। ਨੀਲੀ ਰਾਵੀ ਦੋ, ਨੀਲੀ ਰਾਵੀ ਦੇ ਤੇ ਦੋ ਹੈਗੇ ਮੋਹਰਾ ਨਸਲ ਦੇ। ਕਿਵੇਂ ਲੱਗਿਆ ਕੰਮ ਦੱਸਿਓ, ਬਾਕੀ ਨੰਬਰ ਸਕਰੀਨ ਤੇ। ਧੰਨਵਾਦ।